ਸਜਣ ਸੁਹੇਲੇ ਰਾਖੋ ਰਾਖਨ ਹਾਰ ਦਇਆਲ, ਨਾਨਕ ਘਰ ਕੇ ਗੋਲੇ ਸੁਖ ਹੋ ਟਲ ਗੁਰ ਸੇਵੀਐ ਅਹਨਿਸ ਸਹਿਜ। ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ, ਤਿਨਹਿ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜੀ ਕੀ ਏਕਾ ਹੀ ਪੈਮਾਨੀ। ਹੋਵੈ ਸਿਫਤ ਖੁਸਮ ਦੀ ਨੂਰ ਅਰਸੋਂ ਕੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨਹਿ ਸੁਣਿਆ ਦੁਖ ਸੁਖ ਮੇਰਾ। ਵਡਿਆਈ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਨਿਮਖ ਏਕ ਹਰ ਨਾਮ ਦੇ, ਮੇਰਾ ਸੀ ਮਨ ਤਨ ਸੀਤਲ ਹੋਏ। ਤੁਮਰੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਆਪਣੇ ਨਿੱਜ ਸਥਾਨ ਵੱਲ ਜਾਣਗੇ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਲੰਗਰ ਛਕਣਾ ਹੈ। ਸੋ ਬੇਨਤੀ ਹੈ, ਸਾਰਿਆਂ ਨੇ ਐਸੇ ਤਰ੍ਹਾਂ ਬੈਠੇ। ਬੋਲੇ ਸੋ ਨਿਹਾਲ। ਹੁਣ ਸਰਦਾਰ ਅਮਰਜੀਤ ਸਿੰਘ ਜੀ, ਸੋ ਨਿਹਾਲ। ਸਾਰੇ ਹੀ ਆਈਆਂ ਹੋਈਆਂ ਸੰਗਤਾਂ ਦਾ ਦੁਬਾਰਾ ਫਿਰ।
ਜਿਸ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਔਰ ਇਹ ਸੰਸਥਾ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਸ਼ਾਮਲ ਨੇ, ਸਾਰਿਆਂ ਨੇ ਰਲ ਕੇ ਅੱਜ ਨਵੇਂ ਵਰ੍ਹੇ ਦੇ ਨਵੇਂ ਸਾਲ ਨੂੰ ਮਨਾਉਂਦੇ ਹੋਏ ਲੋਹੜੀ ਤੋਂ ਬਾਅਦ ਅੱਜ ਇਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਨਵੇਂ ਵਰ੍ਹੇ ਦੇ ਚੜ੍ਹਨ ਤੇ ਗੁਰੂ ਤੋਂ ਆਸ਼ੀਰਵਾਦ ਲਿਆ ਕਿ ਉਹਨਾਂ ਨੂੰ ਜਿਹੜਾ ਸਮਾਂ ਹੈ ਆਉਣ ਵਾਲਾ, ਉਹ ਬਹੁਤ ਚੰਗਾ ਹੋਵੇ। ਆਮ ਤੌਰ ਦੇ ਉੱਤੇ ਅਸੀਂ ਪਿਛਲੇ ਸਾਲਾਂ ਦੇ ਵਿੱਚ ਨਵੇਂ ਸਾਲ ਦੇ ਉੱਤੇ ਇੱਕ ਤਰੀਕ ਨੂੰ ਅਖੰਡ ਪਾਠ ਕਰਾਇਆ ਕਰਦੇ ਹਾਂ, ਪਰ ਪਿਛਲਾ ਸਾਲ ਜੋ ਖੱਟੀਆਂ ਮਿੱਠੀਆਂ ਯਾਦਾਂ ਸਾਡੇ ਪਰਿਵਾਰਾਂ ਦੇ ਵਿੱਚ, ਸਮਾਜ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਛੱਡ ਕੇ ਗਿਆ। ਸਾਡੇ ਅਤਿ ਸਤਿਕਾਰਯੋਗ, ਜਿਹੜੇ ਦੁਨੀਆ ਦੇ ਬਹੁਤ ਵੱਡੇ ਅਰਥ ਸ਼ਾਸਤਰੀ ਔਰ ਹਿੰਦੁਸਤਾਨ ਦੇ ਦੋ ਵਾਰ ਰਹੇ ਪ੍ਰਧਾਨ ਮੰਤਰੀ, ਜਿਨ੍ਹਾਂ ਦਾ ਨਾਂ ਦੁਨੀਆ ਦੇ ਵਿੱਚ ਹੈ, ਉਹ ਸਾਨੂੰ ਛੱਡ ਕੇ ਚਲੇ ਗਏ। ਉਹਨਾਂ ਦੇ ਚਲੇ ਜਾਣ ਤੋਂ ਬਾਅਦ ਜਿਹੜਾ ਸ਼ੋਕ ਸੀ ਸਾਰੇ ਹਿੰਦੁਸਤਾਨ ਦੇ ਵਿੱਚ, ਇਸ ਕਰਕੇ ਇੱਕ ਤਰੀਕ ਨੂੰ ਮੁਲਤਵੀ ਕਰਕੇ ਅੱਜ ਦਾ ਦਿਨ ਰੱਖਿਆ ਗਿਆ। ਤੁਸੀਂ ਸਾਰੇ ਅੱਜ ਇੱਥੇ ਇਕੱਤਰ ਹੋਏ ਹੋ। ਪਰਮਾਤਮਾ ਕਰੇ ਤੁਹਾਡੇ ਪਰਿਵਾਰ ਖੁਸ਼ ਔਰ ਸੁਖੀ ਰਹਿਣ ਔਰ ਭਾਈਚਾਰਕ ਏਕਤਾ ਸਮਾਜ ਦੀ, ਤੁਹਾਡੇ ਕਰਮਚਾਰੀਆਂ ਦੀ ਆਪਸੀ ਭਾਈਚਾਰਕ ਏਕਤਾ ਬਣੀ ਰਹੇ ਔਰ ਜਿਹੜਾ ਕਾਰਪੋਰੇਸ਼ਨ ਬਠਿੰਡਾ ਇਸ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਸ਼ਹਿਰ ਦੀ ਬਿਹਤਰੀ ਔਰ ਬਹਿਬੂਦੀ ਦੇ ਲਈ ਕੰਮ ਕਰਨ ਲਈ ਗੁਰੂ ਬਲ ਬਖਸ਼ੇ। ਮੈਂ ਤੁਹਾਨੂੰ ਵੀ ਇਹੀ ਬੇਨਤੀ ਕਰਦਾ ਕਿ ਸ਼ਹਿਰ ਸਾਡਾ ਆਪਣਾ ਹੈ। ਸਾਨੂੰ ਸ਼ਹਿਰ ਦੀ ਬਿਹਤਰੀ ਦੇ ਲਈ ਭਾਵੇਂ ਉਹ ਸਫਾਈ ਦਾ ਕੰਮ ਹੋਵੇ, ਭਾਵੇਂ ਸੀਵਰੇਜ ਦਾ ਕੰਮ ਹੋਵੇ ਜਾਂ ਪ੍ਰਸ਼ਾਸਨਿਕ ਕੰਮ ਹੋਣ, ਜੋ ਅਸੀਂ ਆਮ ਤੌਰ ਤੇ ਕਰਦੇ ਹਾਂ, ਲੋਕਾਂ ਨੂੰ ਤੁਹਾਡੇ ਤੋਂ ਸਹਿਜ ਦੀ ਆਸ ਹੋਣੀ ਚਾਹੀਦੀ ਹੈ। ਕਰਮਚਾਰੀਆਂ ਤੋਂ ਉਹਨਾਂ ਨੂੰ ਪਿਆਰ ਔਰ ਮਿਲਵਰਤਨ ਦੇ ਨਾਲ ਕੰਮ ਕਰਨ ਦੀ ਆਸ ਹੋਣੀ ਚਾਹੀਦੀ ਹੈ। ਮੈਂ ਆਸ ਕਰਦਾ ਅੱਜ ਦੇ ਦਿਨ ਅਸੀਂ ਸਾਰੇ ਸੰਕਲਪ ਲੈ ਕੇ ਜਿਹੜਾ ਆਉਣ ਵਾਲਾ ਸਾਲ ਹੈ, ਇਸ ਨੂੰ ਚੰਗੇ ਤਰੀਕੇ ਦੇ ਨਾਲ, ਹੋਰ ਬਿਹਤਰੀ ਦੇ ਨਾਲ ਨਗਰ ਨਿਗਮ ਬਠਿੰਡਾ ਦਾ ਕੰਮ ਸੁਚਾਰੂ ਢੰਗ ਨਾਲ ਚਲਾਵਾਂਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਵਧਾਈ ਦਿੰਦਾ। ਪਰਮਾਤਮਾ ਕਰੇ ਸਾਰਾ ਸਾਲ ਤੁਹਾਡੇ ਬੱਚਿਆਂ ਲਈ, ਪਰਿਵਾਰਾਂ ਲਈ ਚੰਗਾ ਚੜ੍ਹੇ ਔਰ ਉਹ ਤਰੱਕੀ ਦੀਆਂ ਮੰਜ਼ਿਲਾਂ ਮਾਰਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਸਾਹਿਬ ਦੀ ਪਵਿੱਤਰ ਹਾਜ਼ਰੀ ਵਿੱਚ ਨਵੇਂ ਸਾਲ ਦੀਆਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਇੱਥੇ ਚੁਣੇ ਹੋਏ ਨੁਮਾਇੰਦੇ ਨੇ ਜਾਂ ਕਾਰਪੋਰੇਸ਼ਨ ਦੇ ਜਿੰਨੇ ਵੀ EMPLOYEES ਨੇ, ਛੋਟੇ ਵੱਡੇ, ਸਾਰਿਆਂ ਨੂੰ ਨਵਾਂ ਸਾਲ ਬਹੁਤ ਬਹੁਤ ਵਧਾਈ ਹੋਵੇ। ਜਿਵੇਂ ਕਿ ਅਸੀਂ ਵੀ, ਮੇਰੇ ਪਰਿਵਾਰ 'ਚ ਮੇਰਾ ਬੇਟਾ ਵੀ ਹੁਣ ਇੱਥੇ ਚੁਣਿਆ ਹੋਇਆ ਨੁਮਾਇੰਦਾ ਹੈ, ਜਿਵੇਂ ਸਾਰਿਆਂ ਨੇ ਕਿਹਾ ਵੀ ਆਪਾਂ ਬਿਹਤਰੀ ਵਾਸਤੇ ਜਿੰਨਾ ਕੰਮ ਕਰ ਸਕਦੇ ਮਿਲ ਜੁਲ ਕੇ ਕਰੀਏ, ਤੇ ਕਿਉਂਕਿ ਅੱਜ ਉਹ ਬਾਹਰ ਸੀ, ਇੱਥੇ ਹੈ ਨਹੀਂ ਸੀ, ਇਸ ਕਰਕੇ ਮੈਨੂੰ ਵੀ ਨਾਲ ਉਹਦੀ ਕਹਿ ਵਿੱਚ ਇੱਥੇ ਆਉਣਾ ਪਿਆ, ਨਹੀਂ ਉਹਨੇ ਵੀ ਆਉਣਾ ਸੀ। ਤੇ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਅਸੀਂ ਪੂਰੀ ਜਾਨ ਲਾ ਦਾਂਗੇ ਵੀ ਬਠਿੰਡੇ ਵਾਸਤੇ ਜੋ ਚੰਗੇ ਤੋਂ ਚੰਗਾ ਕਰ ਸਕੀਏ, ਸਰਕਾਰਾਂ ਤੋਂ ਜੋ ਚੰਗਾ ਕਰਵਾ ਸਕੀਏ, ਕਾਰਪੋਰੇਸ਼ਨ ਵਾਸਤੇ, ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਜੋ ਕਰ ਸਕੀਏ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਪਹਿਲਾਂ ਵੀ ਕੀਤੀ ਹੈ। ਤੇ ਇਸੇ ਤਰ੍ਹਾਂ ਹੀ ਮੈਂ ਫੇਰ ਇੱਕ ਵਾਰੀ ਨਵਾਂ ਸਾਲ ਤੁਹਾਨੂੰ, ਤੁਹਾਡੇ ਬੱਚਿਆਂ ਨੂੰ, ਪੂਰੇ ਪਰਿਵਾਰਾਂ ਨੂੰ, ਆਸੇ-ਪਾਸੇ ਜਿੰਨੇ ਵੀ ਲੋਕ ਹੈ, ਮੈਂ ਆਸ਼ਾ ਕਰਦਾ, ਰੱਬ ਕੋਲ ਅਰਦਾਸ ਕਰਦਾ, ਵਾਹਿਗੁਰੂ ਜੀ ਕੋਲ ਅਰਦਾਸ ਕਰਦਾ ਵੀ ਸਭ ਨੂੰ ਰੱਬ ਨਵਾਂ ਸਾਲ ਖੁਸ਼ੀਆਂ ਭਰਿਆ ਲਿਆਏ ਤੇ ਇਸੇ ਤਰ੍ਹਾਂ ਹੀ ਬਠਿੰਡਾ, ਬਠਿੰਡਾ ਕਾਰਪੋਰੇਸ਼ਨ ਖੁਸ਼ੀਆਂ ਮਨਾਉਂਦਾ ਰਹੇ ਔਰ ਹੱਸਦਾ ਵਸਦਾ ਰਹੇ। ਧੰਨਵਾਦ।
ਦਸਾਂ ਗੁਰੂਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਨਗਰ ਨਿਗਮ ਬਠਿੰਡਾ ਦੇ ਵਿਹੜੇ ਦੇ ਵਿੱਚ ਅੱਜ ਨਵੇਂ ਸਾਲ ਦੀ ਆਮਦ ਦੀ ਖੁਸ਼ੀ ਦੇ ਵਿੱਚ ਇਕੱਠੇ ਹੋਏ ਸਾਰੇ ਹੀ ਕੌਂਸਲਰ ਸਾਹਿਬਾਨ, ਐਮ ਐਲ ਏ ਸਾਹਿਬ, ਸਾਰੇ ਹੀ ਨਗਰ ਨਿਗਮ ਬਠਿੰਡਾ ਦੇ ਮੁਲਾਜ਼ਮ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਕਿ ਗਿੱਲ ਸਾਹਿਬ ਨੇ ਦੱਸਿਆ ਕਿ ਇਹ ਅਖੰਡ ਪਾਠ ਸਾਹਿਬ ਇਸ ਕਰਕੇ ਲੇਟ ਕੀਤਾ ਗਿਆ ਕਿ ਸਾਡੇ ਦੇਸ਼ ਦੇ ਬਹੁਤ ਹੀ ਮਹਾਨ ਨੇਤਾ, ਇੱਕ ਮਹਾਨ ਵਿਅਕਤੀ ਦੇ ਚਲੇ ਜਾਣ ਕਰਕੇ ਸੋਗ ਸਮਾਗਮ ਦੇਸ਼ ਪੱਧਰ ਤੇ ਚੱਲ ਰਹੇ ਸੀ। ਸੋ ਮੈਂ ਇਸ ਮੌਕੇ ਤੇ ਸਾਰੇ ਹੀ ਕੌਂਸਲਰ ਸਾਹਿਬਾਨ, ਸਾਰੇ ਹੀ ਨਿਗਮ ਦੇ ਮੁਲਾਜ਼ਮ ਸਾਹਿਬਾਨ ਦੀ ਤਰਫ ਤੋਂ ਜਿੱਥੇ ਸਾਰਿਆਂ ਦੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਉੱਥੇ ਇਸ ਗੱਲ ਦੀ ਕਾਮਨਾ ਵੀ ਕਰਦਾ ਹਾਂ ਕਿ ਕਿਉਂਕਿ ਨਗਰ ਨਿਗਮ ਇੱਕ ਐਸਾ ਅਦਾਰਾ ਹੈ ਜਿਸ ਦਾ ਵੱਡਾ ਕੰਮ ਲੋਕਾਂ ਦੀ ਸੇਵਾ ਕਰਨ ਦਾ ਹੈ। ਸੋ ਸਾਡੇ ਗੁਰੂ ਸਾਹਿਬਾਨ ਵਾਹਿਗੁਰੂ ਸਾਨੂੰ ਇੰਨੀ ਸ਼ਕਤੀ ਬਖਸ਼ੇ ਕਿ ਅਸੀਂ ਆਪਣੀ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਇਸ ਸ਼ਹਿਰ ਬਠਿੰਡਾ ਦੀ ਸੇਵਾ ਕਰ ਸਕੀਏ। ਸੋ ਇੰਨਾ ਕਹਿੰਦਾ ਹੋਇਆ ਦੁਬਾਰਾ ਫੇਰ ਤੁਹਾਡਾ ਇੱਥੇ ਆਉਣ ਤੇ ਸਭ ਦਾ ਬਹੁਤ ਬਹੁਤ ਧੰਨਵਾਦ। ਹੁਣ ਗੁਰੂ ਦਾ ਲੰਗਰ ਬਣਿਆ ਹੋਇਆ ਹੈ ਤੇ ਸਾਰੇ ਹੀ ਮੇਰੇ ਵੀਰਾਂ ਨੂੰ, ਜਿੰਨੇ ਵੀ ਪਹੁੰਚੇ ਆ, ਵੀਰਾਂ ਭੈਣਾਂ, ਸਾਰੇ ਲੰਗਰ ਛਕ ਕੇ ਜਾਇਓ। ਧੰਨਵਾਦ।
ਉਹ ਬੰਟੀ ਵੀਰੇ ਕੀ ਹਾਲ ਆ? ਹਾਂਜੀ, ਗੋਭੀ। ਬੰਦੇ ਬੜੇ ਢਿੱਲੇ ਯਾਰ, ਕੀ ਗੱਲ ਹੋ ਗਈ? ਲੈਣ ਗਿਆ।
ਦੇ ਦੇਣਗੇ, ਇੱਥੇ ਦੇਣਗੇ ਬੋਟਲ।
ਉਹ ਸਬਜ਼ੀ ਬਾਬੇ ਨੂੰ ਦੇ ਕੇ ਬਾਬਾ ਜੀ ਕੀ ਭੇਜਾਂ? ਸਬਜ਼ੀ। ਪ੍ਰਸ਼ਾਦੇ ਵਾਲਾ ਬੰਦਾ ਕਿਹੜਾ?
ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਨੀ। ਕਹੋ ਨਾਨਕ ਨਿਹਚਲ ਕਰ ਬਾਧਿਓ, ਗੁਰ ਕੀਓ ਬੰਦਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਨੀ। ਕਹੋ ਨਾਨਕ ਨਿਹਚਲ ਕਰ ਬਾਧਿਓ। ਗੁਰ।